ਇਹ ਆ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਹਰ ਸਾਲ jhanda ਕੱਢਿਆ ਜਾਂਦਾ। ਇਹ ਸਾਡਾ 42ਵਾਂ jhanda ਵਾ ਤੇ ਇਹ ਅੱਜ ਜਿਹੜਾ ਸਾਡਾ ਦੂਸਰਾ jhanda ਜੀ। ਤੇ ਇਹ ਆਪਣਾ ਜਗੀਰਾ ਕਲੋਨੀ ਤੇ ਮੰਦਰ ਰਾਮਵਾੜਾ ਰੈਸਟ ਹਾਊਸ ਵਾਲੇ ਪਾਸੇ ਤੇ ਸਿੱਧਾ ਡੁੱਬਗੜ੍ਹ ਵਿੱਚ ਜਾਣਾ।
ਠੀਕ ਹੈ, ਹੁਣ ਕਿੱਥੇ ਕਿੱਥੇ ਅੱਗੇ ਜਿਹੜਾ ਹੈਗਾ ਜੀ?
ਹੁਣ ਇੱਥੋਂ ਆਪਣਾ ਜਗੀਰਾ ਕਲੋਨੀ ਸਾਰੀ ਕੱਢ ਕੇ ਫਿਰ ਡੁੱਬਗੜ੍ਹ ਜਾਣਾ, ਉਸ ਤੋਂ ਮਗਰੋਂ ਸੈਦਪੁਰ ਜਾਣਾ, ਉਸ ਤੋਂ ਬਾਅਦ ਫਤੂਆ ਆਉਣਾ ਤੇ ਫਿਰ ਮੰਦਰ ਰਾਮਵਾੜੇ ਵਾਪਸੀ ਹੋਣੀ।
ਟੋਟਲ ਕਿੰਨੇ ਝੰਡੇ ਕੱਢਦੇ?
ਇਹ ਟੋਟਲ 5 ਝੰਡੇ ਆ ਜੀ। ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ 26 ਜੁਲਾਈ ਨੂੰ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਦਾ ਲੰਗਰ ਲੈ ਕੇ ਜਾਣਾ ਤੇ ਉੱਥੇ 6 ਦਿਨ 7 ਦਿਨ ਲੰਗਰ ਜਿਹੜਾ ਚੱਲਣਾ, ਉਹ ਦਿਨ ਰਾਤ ਇੱਕ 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 ਕਰਕੇ ਚੱਲਣਾ, 1 ਤਰੀਕ ਤੱਕ ਚੱਲਣਾ। 1 ਤਰੀਕ ਨੂੰ ਅਸ਼ਟਮੀ ਆ ਤੇ ਮਹਾਰਾਣੀ ਦੇ ਝੰਡੇ ਚੜਾ ਕੇ 1 ਤਰੀਕ ਨੂੰ ਵਾਪਸੀ ਹੋਣੀ।
ਕਿੰਨਾ ਕੁ ਸਹਿਯੋਗ ਹੈਗਾ ਇਲਾਕੇ ਦਾ ਇਸ? ਕਿਉਂਕਿ
ਇਲਾਕੇ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਬਾਹਰੋਂ ਬਹੁਤ ਜ਼ਿਆਦਾ ਸਹਿਯੋਗ ਹੈ, NRI ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਤੇ ਹਰ ਸਾਲ ਬਸ ਇਸੇ ਤਰ੍ਹਾਂ ਮਾਮੇ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸਹਿਯੋਗ ਮਿਲਦਾ।
ਕਿੰਨਾ ਕੁ ਉਤਸ਼ਾਹ ਸੰਗਤ ਦੇ?
ਸੰਗਤ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ, ਜਿਹਦੇ ਘਰ ਜਾਈਦਾ ਵਾ ਲੰਗਰ ਭੰਡਾਰੇ ਲੱਗੇ ਹੁੰਦੇ ਆ, ਬਹੁਤ ਜ਼ਿਆਦਾ ਉਤਸ਼ਾਹ, ਜਿੰਨਾ ਝੂਠ ਮਾਰੀ ਓਨਾ ਹੀ। ਹਾਂਜੀ, ਸਾਡੀ ਤਾਂ ਸੰਗਤ ਅੱਗੇ ਇੱਕੋ ਅਪੀਲ ਆ ਵੀ ਵੱਧ ਚੜ੍ਹ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਓ ਤੇ ਗਾਂਹ ਦਾ ਆਉਂਦੇ ਸਾਲ ਨੂੰ ਅਸੀਂ ਹੋਰ ਵੀ ਉੱਥੇ ਗਾਂਹ ਤਿਆਰੀ ਕਰਾਈਏ। 20 ਮਰਲੇ ਆਪਣੀ ਜਗ੍ਹਾ ਲੈ ਕੇ ਸ਼ੈੱਡ ਪਾਇਆ ਵਾ ਤੇ ਉਹਨੂੰ ਪਾਏ ਨੂੰ ਚਲੋ 8-10 ਸਾਲ ਹੋ ਚੱਲੇ ਆ। ਹੁਣ ਅੱਗੇ ਸਾਡੀ ਹੋਰ ਤਿਆਰੀ ਆ, ਜੇ ਲੋਕ ਸੰਗਤ ਸਾਨੂੰ ਸਹਿਯੋਗ ਦਿੰਦੀ ਆ ਤੇ ਅਸੀਂ ਇੱਥੋਂ ਹੋਰ ਵੱਧ ਚੜ੍ਹ ਕੇ ਲੋਕਾਂ ਨੂੰ ਦਿਖਾਵਾਂਗੇ ਸਾਰਾ ਕੁਝ।
ਇਹ ਮਾਤਾ ਚਿੰਤਪੁਰਨੀ ਦਾ 42ਵਾਂ jhanda ਜੀ। ਉੱਥੇ ਲੰਗਰ ਜਿਹੜਾ ਜਾਣਾ 42ਵਾਂ ਜਾਣਾ ਤੇ ਦੂਜਾ jhanda, ਤੇ ਸਾਰੇ ਪਰਿਵਾਰਾਂ ਦਾ, ਸਾਰੇ ਸ਼ਹਿਰੀ ਦਾ ਤੇ ਆਉਣ ਵਾਲੇ ਸਾਰੇ ਜਿੰਨੇ ਵੀ ਆ ਆਪਣੇ ਸੰਗਤ, ਉਹਨਾਂ ਦਾ ਬਹੁਤ ਧੰਨਵਾਦ ਆ। 42ਵਾਂ ਵਾਂ ਜਗੀਰਾ ਕਲੋਨੀ ਤੋਂ ਬਾਅਦ ਡੁੱਬਗੜ੍ਹ, ਡੁੱਬਗੜ੍ਹ ਤੋਂ ਬਾਅਦ ਆਪਣੇ ਬਿਜਲੀ ਘਰ ਰੈਸਟ ਹਾਊਸ, ਇਹ ਤੋਂ ਬਾਅਦ ਫਿਰ ਇਹਨਾਂ ਨੇ ਉਹ ਸੈਦਪੁਰ ਜਾਣਾ, ਸੈਦਪੁਰ ਤੋਂ ਬਾਅਦ ਵਾਪਸੀ ਤੇ ਸਮਾਪਤੀ। ਤੇ Rayya ਸ਼ਹਿਰ ਦਾ ਬਹੁਤ ਸਹਿਯੋਗ ਆ। ਮੈਂ Rayya ਸ਼ਹਿਰ ਦੇ ਨਾਲ ਅਪੀਲ ਕਰਦਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਹਿਯੋਗ ਦੇਣ ਤੇ ਅਸੀਂ ਉੱਥੇ ਵੱਧ ਤੋਂ ਵੱਧ ਸ਼ੈੱਡ ਬਣਾ ਕੇ, ਕਮਰੇ ਪਾ ਕੇ ਤੇ Rayya ਵਾਲਿਆਂ ਨੂੰ ਆਪਾਂ ਕੁਝ ਕਰਕੇ ਵਿਖਾਈਏ।
ਇਹ ਕਿਹੜੀ ਜਗ੍ਹਾ ਹੈਗੀ ਉੱਥੇ?
ਇਹ ਮਾਤਾ ਚਿੰਤਪੁਰਨੀ ਅਲੋਹ ਪਿੰਡ ਆ ਜੀ, ਅਲੋਹ ਪਿੰਡ, ਮਾਤਾ ਭਵਨ ਤੋਂ ਸਿਰਫ 3 ਕਿਲੋਮੀਟਰ ਪਿੱਛੇ।
ਠੀਕ ਹੈ।